ਬਹੁਤ ਹੀ ਸਤਿਕਾਰਯੋਗ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮ ਸਾਥੀਓ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸ਼ਲਿੰਦਰ ਕੰਬੋਜ, ਸੂਬਾ ਕਨਵੀਨਰ, ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫ਼ਰੰਟ ਤੋਂ। ਤਾਂ ਸਾਥੀਓ, ਆਪ ਸਭ ਅੱਗੇ ਇੱਕ ਪੁਰਜੋਰ ਅਪੀਲ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਸਤਾਰਾਂ ਅਕਤੂਬਰ ਨੂੰ ਪੰਜਾਬ ਪੇਅ ਸਕੇਲ ਬਹਾਲੀ ਸਾਂਝਾ ਫ਼ਰੰਟ ਵੱਲੋਂ ਜਿਹੜਾ ਹੈਗਾ ਉਹ ਮੁੱਖ ਮੰਤਰੀ ਪੰਜਾਬ ਦੇ ਸਿਟੀ ਸ਼ਹਿਰ ਦੇ ਵਿੱਚ ਜਿਹੜਾ ਉਹ ਸੂਬਾ ਪੱਧਰੀ ਜਿਹੜੀ ਹੈ ਉਹ ਰੈਲੀ ਰੱਖੀ ਹੋਈ ਹੈ। ਸੋ ਇਸ ਰੈਲੀ ਦੇ ਵਿੱਚ ਜਿਹੜਾ ਉਹ ਇਸ ਵਾਰ ਇਹ ਸਾਰੀਆਂ ਰੈਲੀਆਂ ਜੋ ਇਸ ਤੋਂ ਪਹਿਲਾਂ ਆਪਾਂ ਨੇ ਕਰੀਆਂ, ਰੋਸ ਪ੍ਰਦਰਸ਼ਨ ਕਰ ਰਹੇ, ਉਹਨਾਂ ਸਾਰਿਆਂ ਤੋਂ ਇਹ ਹਟ ਕੇ ਹੈ। ਇਸ ਵਾਰ ਆਪਾਂ ਨੂੰ ਪੁਰਾਣੇ ਜਿਹੜੇ ਮੁਲਾਜ਼ਮ ਸਾਥੀ ਨੇ ਉਹਨਾਂ ਵੱਲੋਂ ਬਹੁਤ ਜਿਹੜਾ ਵੱਡਾ ਯੋਗਦਾਨ ਮਿਲ ਰਿਹਾ ਹੈਗਾ। ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਵੱਲੋਂ ਆਉਣ ਦੀ ਆਪਣੇ ਨਾਲ ਜਿਹੜਾ ਵਾਅਦਾ ਹੋਇਆ ਸੀਗਾ ਪਿੱਛੇ ਜਦੋਂ ਆਪਣੀ ਬਰਨਾਲੇ ਫਰੰਟ ਦੀ ਮੀਟਿੰਗ ਹੋਈ ਸੀਗੀ, ਪੁਰਾਣੇ ਸਾਥੀ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਸੋ ਸਾਥੀਓ, ਗੱਲ ਜਿਹੜੀ ਹੈਗੀ ਆ ਉਹ ਆ ਕੇ ਖੜ੍ਹਦੀ ਹੈ ਕਿ ਜਿਹੜਾ ਇੰਨਾ ਵੱਡਾ ਆਪਣਾ ਇਹ ਪ੍ਰਦਰਸ਼ਨ ਹੋਣਾ ਹੈ ਤਾਂ ਆਪਾਂ ਨੂੰ ਵੱਖ-ਵੱਖ ਜ਼ਿਲ੍ਹਿਆਂ ਤੋਂ ਲਗਭਗ ਇਸ ਵਾਰ ਦਸ ਤੋਂ ਬਾਰਾਂ ਘੱਟੋ ਘੱਟ ਜਿਹੜੀਆਂ ਹੈਗੀਆਂ, ਘੱਟੋ ਘੱਟ ਕਹਿ ਰਹੇ ਹਾਂ, ਬਾਰਾਂ ਬੱਸਾਂ ਜਿਹੜੀਆਂ ਉਹ ਆਪਾਂ ਨੂੰ ਕਰਨੀਆਂ ਪੈਣਗੀਆਂ। ਤਾਂ ਇਸ ਦੇ ਵਾਸਤੇ ਔਰ ਸਾਰੇ ਰੈਲੀ ਦਾ ਜਿਹੜਾ ਪ੍ਰਬੰਧ ਕਰਨ ਦੇ ਵਾਸਤੇ ਫੰਡ ਦੀ ਜਿਹੜੀ ਆ ਉਹ ਵੱਡੇ ਪੱਧਰ 'ਤੇ ਲੋੜ ਪੈਣੀ ਹੈ। ਸੋ ਇਸ ਕੰਮ ਦੇ ਲਈ ਆਪ ਸਭ ਨੂੰ ਬੇਨਤੀ ਹੈ ਕਿ ਆਪ ਸਾਰੇ ਜਿਹੜਾ ਉਹ ਇਸ ਕੰਮ ਦੇ ਲਈ ਵੱਧ ਤੋਂ ਵੱਧ ਸਹਿਯੋਗ ਕਰੋ ਔਰ ਅਸੀਂ ਵੀ ਤੁਹਾਨੂੰ ਆਸ਼ਵਾਸਨ ਦਿਵਾਉਂਦੇ ਹੈਗੇ ਹਾਂ ਕਿ ਕਿਸੇ ਵੀ ਸਾਥੀ ਨੇ ਜੋ ਫਰੰਟ ਨੂੰ ਫੰਡ ਜਿਹੜਾ ਉਹ ਕਰ ਰਿਹਾ ਹੈਗਾ ਤਾਂ ਉਹਦਾ ਪੂਰਾ ਤੁਸੀਂ ਕਿਸੇ ਵੀ ਵਕਤ ਜਿਹੜਾ ਹੈਗਾ ਕਿਸੇ ਵੀ ਸਾਥੀ ਨੇ, ਸਿੰਗਲ ਸਾਥੀ ਨੇ ਹਿਸਾਬ ਵੀ ਲੈਣਾ ਹੋਵੇ ਤਾਂ ਉਹ ਹਿਸਾਬ ਵੀ ਲੈ ਸਕਦਾ ਹੈਗਾ। ਸੋ ਇਸ ਚੀਜ਼ ਦਾ ਆਪਾਂ ਖਿਆਲ ਵੀ ਰੱਖਾਂਗੇ ਕਿ ਜੇਕਰ ਪੋਸੀਬਲ ਹੋ ਪਾਇਆ ਤਾਂ ਸਤਾਰਾਂ ਅਕਤੂਬਰ ਨੂੰ ਜਿਸ ਦਿਨ ਆਪਣੀ ਰੈਲੀ ਹੋਊਗੀ ਤਾਂ ਟਾਈਮ 'ਚੋਂ ਟਾਈਮ ਕੱਢ ਕੇ ਤੁਹਾਨੂੰ ਓਵਰਆਲ ਜਿਹੜਾ ਹੈਗਾ ਉਹ ਇੱਕ ਵਾਰ ਜ਼ਰੂਰ ਦੱਸ ਦਿੱਤਾ ਜਾਊਗਾ ਕਿ ਹੁਣ ਤੱਕ ਕਿੰਨਾ ਫੰਡ ਆ ਗਿਆ, ਕਿੰਨਾ ਕਿਹੜੀਆਂ ਕਿਹੜੀਆਂ ਤਰੀਕਿਆਂ ਦੇ ਨਾਲ ਉਹ ਖਰਚ ਹੋਇਆ ਹੈਗਾ। ਸੋ ਇਸ ਦੇ ਲਈ ਆਪ ਸਭ ਜਿਹੜਾ ਉਹ ਫੰਡ ਕਰੋ ਤਾਂ ਜੋ ਆਪਾਂ ਜਿਹੜਾ ਇਹ ਵਾਲਾ ਆਪਣਾ ਪ੍ਰਦਰਸ਼ਨ ਹੈ ਉਸ ਨੂੰ ਆਪਾਂ ਸਫਲ ਬਣਾ ਸਕੀਏ, ਵੱਡੇ ਪੱਧਰ 'ਤੇ ਜਿਹੜਾ ਹੈਗਾ ਆਪਾਂ ਇਸ ਨੂੰ ਕਾਮਯਾਬ ਕਰ ਸਕੀਏ। ਕਿਉਂਕਿ ਇਸ ਵਾਰ ਆਪਾਂ ਨੂੰ ਆਪਣੇ ਪੁਰਾਣੇ ਜਿਹੜੇ ਸਾਥੀ ਹੈਗੇ, ਖਾਸ ਤੌਰ 'ਤੇ ਅਧਿਆਪਕ ਜਥੇਬੰਦੀਆਂ ਦੇ ਵਿੱਚੋਂ ਪੁਰਾਣੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਵੱਲੋਂ ਆਪਾਂ ਨੂੰ ਪੁਰਜੋਰ ਸਮਰਥਨ ਔਰ ਸਮਰਥਨ ਦੇ ਨਾਲ ਨਾਲ ਉਹਨਾਂ ਦਾ ਕੇਡਰ ਜਿਹੜਾ ਹੈਗਾ ਇੱਕ ਇੱਕ ਜਥੇਬੰਦੀ ਵੱਲੋਂ, ਜਿਨ੍ਹਾਂ 'ਤੇ ਪੰਜਾਬ ਪੇਅ ਸਕੇਲ ਆਲਰੇਡੀ ਛੇਵਾਂ ਸਕੇਲ ਚੱਲ ਰਿਹਾ, ਉਹ ਦੋ ਦੋ ਸੌ ਦੀ ਤਾਦਾਦ ਦੇ ਵਿੱਚ ਆਪਾਂ ਨੂੰ ਤਿੰਨ ਤੋਂ ਦੋ ਤੋਂ ਤਿੰਨ ਜਥੇਬੰਦੀਆਂ ਜਿਹੜੀਆਂ ਉਹਨਾਂ ਵੱਲੋਂ ਪੱਕੇ ਤੌਰ 'ਤੇ ਕੈਡਰ ਦੀ ਜਿਹੜੀ ਉਹ ਹਾਮੀ ਭਰੀ ਗਈ ਹੈਗੀ ਹੈ। ਸੋ ਜਿੱਥੇ ਆਪਾਂ ਇਸ ਚੀਜ਼ ਦੇ ਵਾਸਤੇ ਆਪ ਵੱਧ ਚੜ੍ਹ ਕੇ ਇਸ ਦੇ ਵਿੱਚ ਸ਼ਮੂਲੀਅਤ ਕਰਨੀ ਹੈ, ਉੱਥੇ ਫੰਡ ਦੇ ਲਈ ਵੀ ਸਹਿਯੋਗ ਕਰਨਾ ਹੈ। ਔਰ ਨਾਲ ਦੀ ਨਾਲ ਮੇਰੀ ਇੱਕ ਅਪੀਲ ਪੰਜਾਬ ਪੁਲਿਸ ਵਾਲੇ ਜਾਂ ਹੋਰ ਜਿਹੜੇ ਮੁਲਾਜ਼ਮ ਸਾਥੀ ਨੇ, ਜਿਹੜੇ ਕਿਸੇ ਕਾਰਨ ਕਰਕੇ ਕਦੇ ਵੀ ਅੱਜ ਤੱਕ ਜਿਹੜਾ ਹੈਗਾ ਉਹ ਫਰੰਟ ਦੇ ਵੱਲੋਂ ਉਲੀਕੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਨਹੀਂ ਕੀਤੀ, ਤਾਂ ਖਾਸ ਤੌਰ 'ਤੇ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਪੰਜਾਬ ਪੁਲਿਸ ਵਾਲੇ ਜਿੰਨੇ ਵੀ ਲੜਕੇ ਲੜਕੀਆਂ ਮੁਲਾਜ਼ਮ ਸਾਥੀ ਨੇ, ਉਹ ਫੰਡ ਦਾ ਜਿਹੜਾ ਹੈਗਾ ਘੱਟੋ ਘੱਟ ਪੰਜ ਸੌ ਰੁਪਈਆ ਜਿਹੜਾ ਹੈ ਉਹ ਨਵਜੀਵਨ ਸਿੰਘ ਸੂਬਾ ਕਨਵੀਨਰ ਜਿਹੜੇ ਹੈਗੇ ਆ, ਉਹਨਾਂ ਦੇ ਅਕਾਊਂਟ ਜਿਹੜਾ ਹੁਣ ਗਰੁੱਪਾਂ ਦੇ ਵਿੱਚ ਆ ਚੁੱਕਿਆ, ਉਹਦੇ ਵਿੱਚ ਉਹ ਜ਼ਰੂਰ ਜਿਹੜਾ ਉਹ ਸਹਿਯੋਗ ਕਰਨ। ਸੋ ਹੋਰ ਵੀ ਜਿਹੜੇ ਸਾਥੀ ਅਜੇ ਤੱਕ ਫਰੰਟ ਦੇ ਨਾਲ ਨਹੀਂ ਜੁੜੇ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਫਰੰਟ ਦੇ ਨਾਲ ਜੁੜੋ। ਜਿਵੇਂ ਕਿ ਜੇ ਆਪਾਂ ਗੱਲ ਕਰ ਸਕਦੇ ਹੈਗੇ ਹਾਂ, ਅਜੇ ਤੱਕ ਪਟਵਾਰੀ ਜਿਹੜੇ ਸਾਥੀ ਆ ਜਾਂ ਦਫ਼ਤਰਾਂ ਦੇ ਜਿਹੜੇ ਕਲਰਕ ਹੈਗੇ, ਡੀ ਸੀ ਆਫਿਸ ਦਫ਼ਤਰਾਂ ਦੇ ਕਲਰਕ ਜਿਹੜੇ ਆ ਉਹ ਵੀ ਔਰ ਉਹ ਨਹੀਂ ਜੁੜੇ ਆ। ਔਰ ਪੰਜਾਬ ਪੁਲਿਸ ਚਲੋ ਉਹਨਾਂ ਦੀ ਇੱਕ ਕਹਿ ਲਓ ਡਿਊਟੀ ਐਵੇਂ ਦੀ ਹੈ ਕਿ ਉਹ ਆਪਣੇ ਇਹਦੇ ਵਿੱਚ ਫਿਜ਼ੀਕਲੀ ਨਹੀਂ ਆ ਸਕਦੇ, ਪਰ ਫੰਡ ਦੇ ਰੂਪ ਵਿੱਚ ਉਹ ਆਪਣਾ ਸਭ ਤੋਂ ਵੱਧ ਸਹਿਯੋਗ ਕਰ ਸਕਦੇ। ਸੋ ਇਹ ਆਡੀਓ ਜਿਹੜੀ ਹੈਗੀ ਆ ਹਰ ਉਸ ਸਾਥੀ ਤੱਕ ਪਹੁੰਚਦੀ ਕਰੀ ਜਾਵੇ ਜਿਹੜਾ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਇਆ ਹੈਗਾ। ਤਾਂ ਇੱਥੇ ਜਿੰਨੇ ਵੀ ਜ਼ਿਲ੍ਹਾ ਕਨਵੀਨਰ ਨੇ, ਜ਼ਿਲ੍ਹਾ ਕਮੇਟੀਆਂ ਦੇ ਮੈਂਬਰ ਨੇ, ਉਹਨਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਵੱਧ ਤੋਂ ਵੱਧ ਇਸ ਨੂੰ ਪਰਸਨਲ ਇਸ ਆਡੀਓ ਨੂੰ ਜਿਹੜਾ ਉਹ ਗਰੁੱਪਾਂ ਦੇ ਵਿੱਚ ਜਿੱਥੇ ਆਪਾਂ ਪਾਉਣੀ ਆ, ਉੱਥੇ ਕਈਆਂ ਵਾਰੀ ਕੋਈ ਦੇਖਦਾ ਨਹੀਂ ਜਾਂ ਕਿਸੇ ਤੋਂ ਸੁਣੀ ਨਹੀਂ ਜਾਂਦੀ। ਸੋ ਇਸ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਆਡੀਓ ਨੂੰ ਪਰਸਨਲ ਜਿਹੜਾ ਹੈਗਾ ਕਿਸੇ ਵੀ ਸਾਥੀ ਨੂੰ ਜਿਹੜਾ ਪੰਜਾਬ ਪੇਅ ਸਕੇਲ ਤੋਂ ਪੀੜਤ ਹੈ, ਜਿਹੜਾ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਇਆ ਹੈ, ਤਾਂ ਉਸ ਨੂੰ ਜਿਹੜਾ ਇਹ ਆਡੀਓ ਤੁਸੀਂ ਪਰਸਨਲ ਭੇਜੋ ਔਰ ਫੰਡ ਲਈ ਅਪੀਲ ਕਰੋ ਔਰ ਨਾਲ ਦੀ ਨਾਲ ਉਹਨਾਂ ਤੋਂ ਸਤਾਰਾਂ ਅਕਤੂਬਰ ਦਾ ਜਿਹੜਾ ਆਪਣਾ ਇਹ ਜੋ ਪ੍ਰਦਰਸ਼ਨ ਹੈ ਉਹਦੇ ਵਿੱਚ ਉਹਨਾਂ ਦੀ ਹਾਜ਼ਰੀ ਵੀ ਜਿਹੜੀ ਹੈ ਯਕੀਨੀ ਬਣਾਉਣ ਦੀ ਅਪੀਲ ਕਰੋ। ਸੋ ਸਾਥੀਓ, ਇਹਨਾਂ ਹੀ ਗੱਲਾਂ ਦੇ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ।